ਅਕਸਰ ਕਿਹਾ ਜਾਂਦਾ ਹੈ ਕਿ ਜਿਹੜਾ ਸਿਨੇਮਾ ਹੁੰਦਾ ਉਹ ਸਮਾਜ ਦਾ ਦਰਪਣ ਹੁੰਦਾ ਤੇ ਉਹ ਬਹੁਤ ਸੋਹਣਾ ਤੇ ਸਾਫ਼ ਸੁਥਰਾ ਹੋਣਾ ਚਾਹੀਦਾ। ਤੁਹਾਡਾ ਮਕਸਦ ਨੇਕ ਹੁੰਦਾ ਹੈ ਤਾਂ ਕੁਦਰਤ ਤੁਹਾਡੀ ਝੋਲੀ 'ਚ ਕੁਝ ਐਸਾ ਪਾਉਂਦੀ ਹੈ ਕਿ ਉਹ ਸਿਰਫ ਮਕਸਦ ਇੱਕ ਆਮ ਮਕਸਦ ਨਹੀਂ ਰਹਿ ਜਾਂਦਾ, ਉਹਦੇ 'ਚ ਬਹੁਤ ਕੁਝ ਜੁੜ ਜਾਂਦਾ ਹੈ।
ਜਦੋਂ ਪਤਾ ਲੱਗਿਆ ਵੀ ਇੱਕ ਪਿਓ ਤੇ ਚਾਰ ਧੀਆਂ ਦੀ ਕਹਾਣੀ ਹੈ, ਸਾਨੂੰ ਲੱਗਿਆ ਵੀ ਕੁਝ ਡਿਫਰੈਂਟ ਕਰ।
ਬੰਦੇ ਕੌਣ ਸੀ ਜਿਹੜੇ ਤੁਹਾਡੇ ਪਿਤਾ ਜੀ ਤੋਂ 4 ਲੱਖ ਮੰਗਦੇ ਸੀ?
ਉਹ ਇੰਨੇ ਸਾਰੇ ਕੰਪੋਨੈਂਟਸ ਇਹਦੇ ਵਿੱਚ ਹੈਗੇ ਸੀ ਇਹ ਮੂਵੀ 'ਚ ਜਿਹੜੇ ਅੱਜ ਦੇ ਸਮਾਜ ਦੀ ਜ਼ਰੂਰਤ ਹੈ। ਇਹ ਇੱਕ ਐਸੀ ਮੂਵੀ ਹੈ ਜਿਹਦੇ 'ਚ ਕੋਈ ਵੀ ਛੇੜਛਾੜ ਸੱਚ ਨਾਲ ਨਹੀਂ ਕੀਤੀ ਗਈ, ਕੋਈ ਇਹਦੇ 'ਚ ਕੋਈ ਚੀਟ ਨਹੀਂ ਕੀਤਾ ਗਿਆ।
ਮੈਨੂੰ ਲੱਗਦਾ ਵੀ ਅੱਜ ਦੇ ਸਮਾਜ ਦੇ ਵਿੱਚ ਵੀ ਨਾ ਜਿਹੜਾ ਡੌਰੀ ਹੈ ਉਹ ਅਜੇ ਵੀ ਖਤਮ ਨਹੀਂ ਹੋਈ।
ਵਿੱਚ ਆ ਜਾਂਦੀ ਹੈ, ਮੈਂ ਕੀ ਕਰ ਬੈਠਾ ਜਾਂ ਮੈਂ ਕੀ ਕਰ ਬੈਠੀ, ਮੈਂ ਤਾਂ ਰਿਸ਼ਤਿਆਂ ਨੂੰ ਸਮਝਿਆ ਹੀ ਨਹੀਂ। ਤੇ ਸ਼ਾਇਦ ਇਹ ਝੰਜੋੜੂਗੀ ਇਹ ਕਹਾਣੀ ਤੇ ਅੰਤਰਾਤਮਾ ਉਹਨੂੰ ਜਗਾਊਗੀ ਤੇ ਬਹੁਤ ਸਾਰਾ ਚੰਗਾ ਹੀ ਹੋਊਗਾ ਸਮਾਜ ਲਈ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਪੰਜਾਬ ਪੰਜ ਆਬ ਦੀ ਧਰਤੀ ਤੇ ਉਸ ਦੇ ਵਿੱਚੋਂ ਇੱਕ ਹੈ ਰਾਵੀ। ਤੇ ਜਦੋਂ ਕਦੇ ਤੁਸੀਂ ਕਿਸੇ ਗਾਣੇ ਦੇ ਵਿੱਚ, ਕਿਸੇ ਫਿਲਮ ਦੇ ਵਿੱਚ ਨਾਂ ਸੁਣਿਆ ਹੋਵੇਗਾ ਕਿ ਰਾਵੀ ਦੇ ਕੰਢੇ, ਤਾਂ ਇੱਕ ਅਲੱਗ ਜਿਹਾ ਫੀਲ ਆਉਂਦਾ ਹੈ। ਫੀਲ ਆਉਂਦਾ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਵਿਚਰਨ ਕਰ ਰਹੇ ਹਾਂ, ਪੂਰੇ ਪੰਜਾਬ ਨੂੰ ਦੇਖ ਰਹੇ ਹਾਂ। ਤਾਂ ਹੁਣ ਤੁਹਾਨੂੰ ਰਾਵੀ ਦੇ ਕੰਢੇ ਜਾਣ ਦੀ ਲੋੜ ਨਹੀਂ ਪਵੇਗੀ ਉਹ ਮਹਿਸੂਸ ਕਰਨ ਦੇ ਲਈ। ਹੁਣ ਤੁਹਾਨੂੰ ਤੁਹਾਡੇ ਸਿਨੇਮਾ ਘਰਾਂ ਦੇ ਵਿੱਚ ਰਾਵੀ ਦਾ ਕੰਢਾ, ਯਾਨੀ ਕਿ ਰਾਵੀ ਦੇ ਕੰਢੇ ਫਿਲਮ ਆ ਰਹੀ ਹੈ, ਤੁਹਾਨੂੰ ਉਹ ਆ ਰਹੀ ਹੈ ਤੇ ਤੁਸੀਂ ਉਹ ਜਾ ਕੇ ਦੇਖਣੀ ਹੈ। ਤੇ ਉਸ ਫਿਲਮ ਦੇ ਲਈ ਕੀ ਕੁਝ ਕੀਤਾ ਗਿਆ, ਕਿੰਨੇ ਕੁ ਐਫਰਟਸ ਲਗਾਏ ਗਏ, ਤਾਂ ਇਸ ਤੇ ਸਾਰੀ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਨਾਲ ਪ੍ਰੋਡਿਊਸਰ ਉਸ ਫਿਲਮ ਦੇ ਤੇ ਜਤਿੰਦਰ ਚੌਹਾਨ ਜੀ। ਸਤਿ ਸ਼੍ਰੀ ਅਕਾਲ ਜੀ।
Thank you.
ਤੇ ਸੰਦੀਪ ਕੌਰ ਸੰਧੂ ਜੀ, ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਹੈ ਜੀ। ਇਹੋ ਜਿਹੇ ਕਨਸੈਪਟ ਨੂੰ ਸਰ ਕੋਈ ਕੋਈ ਹੱਥ ਪਾਉਂਦਾ, ਤੁਹਾਡਾ ਜਿਗਰਾ ਕਿਵੇਂ ਪੈ ਗਿਆ ਕਿ ਇਸ ਕਨਸੈਪਟ ਨੂੰ ਹੱਥ ਪਾਇਆ ਜਾਵੇ?
ਦੇਖੋ ਜੀ, ਜਿਗਰਾ ਤਾਂ ਪਰਮਾਤਮਾ ਨੇ ਦਿੱਤਾ ਤੇ ਰਸਤਾ ਵੀ ਉਹਨੇ ਬਣਾਇਆ। ਅਸੀਂ ਤਾਂ ਬਸ ਉਹਦੀ ਮੌਜੂਦਗੀ 'ਚ ਉਹਦੀ ਮੌਜ ਸਮਝ ਕੇ ਅਸੀਂ ਉਤਰ ਗਏ, ਕਿਉਂਕਿ ਬਹੁਤ ਜ਼ਰੂਰੀ ਸੀ ਸਿਨੇਮਾ ਨੂੰ ਸਹੀ ਦਿਸ਼ਾ ਦੇਣਾ। ਬਹੁਤ ਜ਼ਰੂਰੀ ਸੀ ਕਿ ਜਿਸ ਤਰੀਕੇ ਦਾ ਸਿਨੇਮਾ ਅੱਜ ਪਰੋਸਿਆ ਜਾ ਰਿਹਾ, ਉਹ ਕੁਝ ਐਸਾ ਵੀ ਕੀਤਾ ਜਾਏ ਕਿ ਲੋਕਾਂ ਦਾ ਟਰਸਟ ਉਹਦੇ 'ਚ ਰੀਸਟੋਰ ਹੋਏ, ਰਿਸ਼ਤਿਆਂ ਨੂੰ ਕਿੱਦਾਂ ਬਿਹਤਰ ਕੀਤਾ ਜਾਏ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਜਿਹੜਾ ਸਿਨੇਮਾ ਹੁੰਦਾ ਉਹ ਸਮਾਜ ਦਾ ਦਰਪਣ ਹੁੰਦਾ ਤੇ ਉਹ ਬਹੁਤ ਸੋਹਣਾ ਤੇ ਸਾਫ਼ ਸੁਥਰਾ ਹੋਣਾ ਚਾਹੀਦਾ।
ਬਹੁਤ ਸੱਚਾ ਸੁੱਚਾ ਹੋਣਾ ਚਾਹੀਦਾ ਤੇ ਸਾਡਾ ਪ੍ਰਯਾਸ ਹੀ ਆ ਸੀ ਕਿ ਇੱਕ ਸੱਚ ਨੂੰ ਫੜ ਕੇ ਅੱਗੇ ਟੁਰੀਏ। ਲੋਕਾਂ ਨੇ ਸਾਨੂੰ ਬਹੁਤ ਕਿਹਾ ਕਿ it's your first time production, ਪਹਿਲਾ ਪ੍ਰੋਡਕਸ਼ਨ ਹੈ, ਥੋੜਾ ਸੇਫ ਪਲੇ ਕਰ ਲਓ ਜਿੱਦਾਂ ਦੇ।
ਉਹੀ ਕਿ ਮੈਂ ਉਹੀ ਪੁੱਛਿਆ ਕਿ ਜਿਗਰਾ ਕਿਵੇਂ ਪੈ ਗਿਆ, ਕਿਉਂਕਿ ਜਦੋਂ ਕੋਈ ਫਿਲਮ ਦੀ ਪਹਿਲਾਂ ਤੁਹਾਨੂੰ ਆ ਕੇ ਕਹਾਣੀ ਸੁਣਾਉਂਦਾ ਹੈ, ਉਸ ਤੋਂ ਸਭ ਤੋਂ ਪਹਿਲਾਂ ਮਾਈਂਡ ਦੇ ਵਿੱਚ ਇਹੀ ਆਉਂਦਾ ਕਿ ਭਾਈ ਬਾਹਰ ਸੁਪਰ ਡੁਪਰ ਹਿੱਟ ਹੋਣੀ ਚਾਹੀਦੀ, ਇਹੋ ਜਿਹਾ ਕਨਸੈਪਟ ਹੋਣਾ ਚਾਹੀਦਾ। ਰਾਵੀ ਦੇ ਕੰਢੇ ਇੱਕ ਅਜਿਹਾ ਕਨਸੈਪਟ ਆ, ਲੱਗਦਾ ਹੈ ਕਿ ਵੀ ਸ਼ਾਇਦ ਹੀ ਕੋਈ ਦੇਖੇ, ਬਟ ਮੈਂ ਜਿਵੇਂ ਹੀ ਟ੍ਰੇਲਰ ਦੇਖਿਆ, ਉਸ ਦੇ ਨੀਚੇ ਮੈਂ ਕਮੈਂਟ ਦੇਖੇ, ਤਾਂ ਮੈਨੂੰ ਦੇਖ ਕੇ ਮੈਨੂੰ ਵੀ ਹੈਰਾਨੀ ਹੋਈ ਕਿ ਲੋਕ ਸ਼ਾਇਦ ਸੋਚਦੇ ਹੋਣੇ ਕਿ ਵੀ ਨਹੀਂ, ਇਸ ਕਨਸੈਪਟ ਨੂੰ ਹੱਥ ਨਹੀਂ ਪਾਉਣਾ ਚਾਹੀਦਾ, ਪਰ ਤੁਹਾਡੇ ਲਈ ਐਪਰੀਸੀਏਸ਼ਨ ਆ, ਤੁਹਾਡੀ ਤਾਰੀਫ ਕਰਨੀ ਬਣਦੀ ਹੈ ਇੱਥੇ ਕਿ ਤੁਸੀਂ ਉਸ ਚੀਜ਼ ਨੂੰ ਸੋਚਿਆ ਕਿ ਨਹੀਂ, ਉਹ ਚੀਜ਼ਾਂ ਵੱਲ ਹਰ ਕੋਈ ਜਾ ਰਿਹਾ, ਕਾਮੇਡੀ ਦੇ ਵੱਲ ਹਰ ਕੋਈ ਜਾ ਰਿਹਾ, ਮੈਨੂੰ ਇਸ ਵੱਲ ਜਾਣਾ ਚਾਹੀਦਾ।
ਹਾਂ ਬਿਲਕੁਲ, ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਸਾਡਾ ਮਕਸਦ ਹੀ ਆ ਸੀ ਕਿ ਰਿਸ਼ਤਿਆਂ ਦੀ ਸੁੰਦਰਤਾ, ਰਿਸ਼ਤਿਆਂ ਦਾ ਨਿਖਾਰ ਹੋਣਾ ਬਹੁਤ ਜ਼ਰੂਰੀ ਹੈ। ਸਾਡਾ ਮਕਸਦ ਹੀ ਉਹ ਸੀ ਤੇ ਉਹਨੂੰ ਮੈਚ ਕਰਦਾ ਸੀ, ਸਾਡਾ ਇੰਸਪੀਰੇਸ਼ਨ ਸੀ ਤੇ ਜਿਹੜੇ ਕੰਮ 'ਚ ਤੁਹਾਡਾ ਇੰਟਰਸਟ ਹੋਏ, ਤੁਹਾਡਾ ਜਿਗਰਾ ਆਪਣੇ ਆਪ ਬਣ ਜਾਂਦਾ ਹੈ।
ਡਰ ਤਾਂ ਨਹੀਂ ਲੱਗਿਆ?
ਬਿਲਕੁਲ ਨਹੀਂ ਲੱਗਿਆ, ਅੱਜ ਵੀ ਬਿਲਕੁਲ ਡਰ ਨਹੀਂ ਲੱਗਦਾ, ਕਿਉਂਕਿ ਇਹ ਪਹਿਲਾਂ ਤਾਂ ਮੂਵੀ ਕੁਝ ਖਾਸ ਕਾਰਨ ਕੀਤੀ ਗਈ ਸੀ, ਜਿਹਦਾ ਜਿਹੜਾ ਜਿੰਦਾ ਜਾਗਦਾ ਸਬੂਤ ਆ ਬੈਠੇ ਹੈ। ਇਹਨਾਂ ਦੇ ਮੈਂ ਹਾਰਡਸ਼ਿਪਸ ਦੇਖ ਕੇ ਕੁਝ ਇੰਡਸਟਰੀ 'ਚ ਕਰਨਾ ਚਾਹੁੰਦਾ ਸੀ ਕਿ ਇੰਡਸਟਰੀ 'ਚ ਇੱਕ ਟਰੂ ਆਰਟਿਸਟ ਨੂੰ ਉਹਦੀ ਜਗ੍ਹਾ ਨਹੀਂ ਦਿੱਤੀ ਜਾਂਦੀ, ਉਹਨੂੰ ਬਹੁਤ ਸਟਰਗਲ ਕਰਨਾ ਪੈਂਦਾ, ਉਹਦੀ ਕਲਾ ਹੀ ਉਹਦੇ ਲਈ ਕਾਫੀ ਨਹੀਂ ਹੈ। ਤੇ ਮੈਂ ਇਸ ਕਨਸੈਪਟ ਨੂੰ ਬਦਲਣਾ ਚਾਹੁੰਦਾ ਸੀ। ਮੈਂ ਚਾਹੁੰਦਾ ਸੀ ਕਿ ਮੈਂ ਚਾਹੇ ਇੱਕ ਬੰਦੇ ਨੂੰ ਫੜ ਕੇ ਇਹ ਕੰਮ ਕਰਕੇ ਦਿਖਾਵਾਂ, ਤਾਂ ਕਿ ਮੇਰੇ ਵਰਗੇ ਤਾਂ ਲੱਖਾਂ ਹੋਣਗੇ ਜਿਹੜਾ ਕਰਨਾ ਚਾਹੁੰਦੇ ਆ, ਪਰ ਉਹਨਾਂ ਦਾ ਜਿਗਰਾ ਨਹੀਂ ਪੈਂਦਾ। ਤੇ ਜੇ ਮੈਂ ਕਰ ਗਿਆ ਤਾਂ ਸ਼ਾਇਦ ਕੁਝ ਦੋ ਵੀ ਹੋਰ ਉੱਠ ਗਏ ਤਾਂ ਕਿੰਨੀ ਜ਼ਿੰਦਗੀਆਂ ਬਿਹਤਰ ਹੋ ਸਕਦੀਆਂ। ਉਹ ਮਕਸਦ ਨੂੰ ਲੈ ਕੇ ਅਸੀਂ ਟੁਰੇ ਸੀ। ਤੇ ਜਦੋਂ ਤੁਹਾਡਾ ਮਕਸਦ ਨੇਕ ਹੁੰਦਾ ਹੈ ਤਾਂ ਕੁਦਰਤ ਤੁਹਾਡੀ ਝੋਲੀ 'ਚ ਕੁਝ ਐਸਾ ਪਾਉਂਦੀ ਹੈ ਕਿ ਉਹ ਸਿਰਫ ਮਕਸਦ ਇੱਕ ਆਮ ਮਕਸਦ ਨਹੀਂ ਰਹਿ ਜਾਂਦਾ, ਉਹਦੇ 'ਚ ਬਹੁਤ ਕੁਝ ਜੁੜ ਜਾਂਦਾ ਹੈ। ਉੱਦਾਂ ਹੀ ਬਲੇਸਿੰਗ ਸੀ ਇੱਕ ਰਾਵੀ ਦੇ ਕੰਢੇ ਜਿਹੜੀ ਸਾਡੀ ਝੋਲੀ 'ਚ ਦੋਨਾਂ ਦੀ ਆ ਗਈ ਤੇ ਸਾਨੂੰ ਇੱਕ ਮਕਸਦ ਮਿਲਿਆ, ਸਾਨੂੰ ਇੱਕ ਲਾਈਟ ਮਿਲੀ, ਇੱਕ ਉਮੀਦ ਦੀ ਕਿਰਨ ਕਿ ਅਸੀਂ ਕੁਝ ਬਿਹਤਰ ਕਰ ਸਕਦੇ ਹਾਂ ਸਮਾਜ ਲਈ, ਖੁਦ ਲਈ ਤਾਂ ਆਫ ਕੋਰਸ, ਪਰ ਸਮਾਜ ਲਈ ਪਹਿਲਾਂ। ਤੇ ਜਦੋਂ ਤੁਸੀਂ ਕੋਈ ਸੱਚ ਨੂੰ ਪਰੋਸਣਾ ਚਾਹੁੰਦੇ ਹੋ ਤਾਂ ਫਿਰ ਉਹਦੇ 'ਚ ਹਿੰਮਤ ਨਾ ਹੋਏ, ਮੈਨੂੰ ਤਾਂ ਲੱਗਦਾ ਨਹੀਂ ਇੱਦਾਂ ਕੁਝ ਹੁੰਦਾ।
ਜੀ, ਤੁਹਾਡੇ ਤੱਕ ਆਵਾਂਗੇ ਫਿਰ। ਸੰਦੀਪ, ਜੇ ਗੱਲ ਕਰ ਲਈਏ ਸਭ ਤੋਂ ਪਹਿਲਾਂ ਜਦੋਂ ਫਿਲਮ ਦੀ ਕਹਾਣੀ ਸੁਣੀ ਜਾਂ ਫਿਲਮ ਦਾ ਨਾਂ ਸੁਣ ਕੇ ਹਾਂ ਕਰਤੀ ਸੀ ਵੀ ਕਰਨੀ ਆ?
ਫਿਲਮ ਦਾ ਨਾਂ ਸੁਣ ਕੇ।
ਫਿਲਮ ਦਾ ਨਾਂ ਸੁਣ ਕੇ, ਕਿਉਂਕਿ ਰਾਵੀ ਦੇ ਕੰਢੇ।
ਹਾਂ, ਉਹ ਅਸੀਂ ਬਹੁਤ ਸਾਰੀਆਂ ਸਟੋਰੀ ਸੁਣ ਰਹੇ ਸੀ ਤੇ ਇੱਕ ਮਤਲਬ ਜਿਵੇਂ ਮੰਨ ਲਓ ਕਿ ਆਪਾਂ 10 ਜਾਣੇ ਗੱਲ ਕਰ ਰਹੇ, ਇੱਕ ਨੇ ਵਿੱਚ ਦੀ ਗੱਲ ਕੀ ਵੀ ਕਹਾਣੀ ਹੈਗੀ ਆ ਰਾਵੀ ਦੇ ਕੰਢੇ, ਬਸ ਇੰਨਾ ਕੀ ਜ਼ਿਕਰ ਹੋਇਆ।
ਹੂੰ ਹੂੰ
ਉਹ ਤੋਂ ਬਾਅਦ ਹੋਰ ਸਟੋਰੀਜ਼, ਮੈਨੂੰ ਨਹੀਂ ਪਤਾ ਕਿ ਜੀਤੂ ਨੂੰ ਉਸ ਚੀਜ਼ ਦੇ ਨਾਲ ਕਿਵੇਂ ਜੀਤੂ ਕਨੈਕਟ ਹੋ ਗਏ, ਜੀਤੂ ਦੇ ਦਿਮਾਗ 'ਚ ਫਿੱਟ ਹੋ ਗਈ ਉਹ ਗੱਲ।
ਹੂੰ ਅੱਛਾ।
ਅਸੀਂ ਉਹ ਤੋਂ ਬਾਅਦ ਵੀ ਮੈਨੂੰ ਲੱਗਦਾ ਵੀ ਜੇ 10-20 ਸਟੋਰੀਆਂ ਉਹ ਤੋਂ ਬਾਅਦ ਵੀ ਸੁਣ ਲਈਆਂ। ਅਸੀਂ ਉਹ ਤੋਂ ਬਾਅਦ ਜਦੋਂ ਬੈਠਿਆ ਕਰੀਏ, ਜੀਤੂ ਕਿਹਾ ਕਰਨ ਵੀ ਨਹੀਂ ਪਿਊ ਉਹ ਰਾਵੀ ਦੇ ਕੰਢੇ, ਮੈਂ ਕਿਹਾ ਕਰਾਂ ਵੀ ਨਹੀਂ ਉਹ ਵੀ ਸੁਣ ਲਾਂਗੇ, ਆਹ ਤਾਂ ਸੁਣ ਲਈਏ, ਨਹੀਂ ਨਹੀਂ ਰਾਵੀ ਦੇ ਕੰਢੇ, ਉਹਨਾਂ ਨੂੰ ਬੁਲਾ।
ਹੂੰ ਹੂੰ ਹੂੰ
ਫਿਰ ਅਸੀਂ ਹੈਰੀ ਭੱਟੀ ਬਾਈ ਜੀ ਨੂੰ ਅਪਰੋਚ ਕੀਤਾ, ਜਿਨ੍ਹਾਂ ਨੇ ਰੱਬ ਦਾ ਰੇਡੀਓ ਬਣਾਈ ਹੈ, ਤੇ ਬਾਈ ਜੀ ਨਾਲ ਗੱਲ ਕੀਤੀ ਵੀ ਬਾਈ ਜੀ ਕੁਝ ਕਨਸੈਪਟ ਇੱਦਾਂ ਦਾ, ਔਰ ਉਹਨਾਂ ਨੇ ਮੈਨੂੰ ਲੱਗਦਾ ਵੀ ਹੈਰੀ ਭੱਟੀ ਬਾਈ ਜੀ ਸਾਰੇ ਮਤਲਬ ਬਹੁਤ ਸਾਰੇ ਡਾਇਰੈਕਟਰ ਨੇ ਜਿਨ੍ਹਾਂ ਨੇ ਵਧੀਆ ਕੰਮ ਕਰਿਆ, ਪਰ ਉਹਨਾਂ ਚੋਂ ਇੱਕ ਡਾਇਰੈਕਟਰ ਹੈਰੀ ਭੱਟੀ, ਜਿਨੇ ਹਮੇਸ਼ਾ ਹੀ ਪਰਿਵਾਰ ਰਿਸ਼ਤਿਆਂ ਦੀ ਗੱਲ ਕੀਤੀ ਹੈ।
ਜੀ। ਹੂੰ ਹੂੰ
ਤੁਸੀਂ ਦੇਖਿਆ ਹੋਣਾ ਰੱਬ ਦਾ ਰੇਡੀਓ ਵੀ ਬਹੁਤ ਸੋਹਣੀ ਫਿਲਮ ਬਣਾਈ, ਯਾਰ ਅਣਮੁੱਲੇ ਕੀਤੀ।
ਹੂੰ ਬਹੁਤ ਸੋਹਣੀ ਜੀ।
ਮਤਲਬ ਬਾਈ ਜੀ ਦੀ ਡਾਇਰੈਕਸ਼ਨ, ਮੈਂ ਤਾਂ ਹੁਣ ਵੀ ਬਾਈ ਜੀ ਨੂੰ ਕਹਿੰਦੀ ਹੁੰਦੀ ਹਾਂ ਵੀ ਬਾਈ ਜੀ ਤੁਹਾਡੀ ਡਾਇਰੈਕਸ਼ਨ ਦੇ ਅੱਗੇ ਮੈਨੂੰ ਲੱਗਦਾ ਨਹੀਂ ਵੀ ਮੈਂ ਇਸ ਤੋਂ ਬਾਅਦ ਕਿਸੇ ਹੋਰ ਡਾਇਰੈਕਟਰ ਨਾਲ ਕੰਮ ਕਰ ਪਾਉਂਗੀ।
ਹੂੰ
ਇੰਨੇ ਮਤਲਬ ਆਪਣੇ ਕੰਮ ਦੇ ਵਿੱਚੋਂ ਇੰਨੀ ਉਹਨਾਂ ਦੀ ਪਰਫੈਕਸ਼ਨ ਹੈ।
ਜੀ।
ਤੇ ਉਹਨਾਂ ਨੇ ਜਦੋਂ ਸਟੋਰੀ ਸੁਣਾਈ, ਜਦੋਂ ਪਤਾ ਲੱਗਿਆ ਵੀ ਇੱਕ ਪਿਓ ਤੇ ਚਾਰ ਧੀਆਂ ਦੀ ਕਹਾਣੀ ਹੈ, ਸਾਨੂੰ ਲੱਗਿਆ ਵੀ ਕੁਝ ਡਿਫਰੈਂਟ ਕਰਨਾ।
ਹੂੰ
ਔਰ ਖਾਸ ਕਰਕੇ ਜੀਤੂ ਦੀ ਸੋਚ ਜਿਹੜੀ ਹੈ, ਉਹ ਇਹ ਸੋਚ ਸੀ ਵੀ ਮੈਂ ਦੁਨੀਆ ਦੇ ਅੱਗੇ ਉਹ ਚੀਜ਼ ਰੱਖਣਾ ਚਾਹੁੰਦਾ ਜਿਹਦੇ 'ਚ ਕਿਸੇ ਦੀ ਅੱਖ ਨੀਵੀਂ ਨਾ ਹੋਵੇ।
ਹੂੰ ਜੀ।
ਅਕਸਰ ਉਹਨਾਂ ਨੇ ਇਹ ਗੱਲ ਕੀਤੀ ਹੈ ਔਰ ਉਹ ਗੱਲ ਬਨਾਵਟੀ ਨਹੀਂ ਹੈ, ਇਹ ਆਪਦੇ ਕਰੈਕਟਰ ਪੱਖੋਂ ਵੀ ਇਦਾਂ ਦੇ ਇਨਸਾਨ ਨੇ।
ਹੂੰ ਇੱਕ ਐਕਟਿੰਗ ਤਾਂ ਅਲੱਗ ਗੱਲ ਹੋ ਗਈ, ਬਟ ਤੁਹਾਡੀ ਜ਼ਿੰਦਗੀ ਦੇ ਨਾਲ ਇਹ ਕਹਾਣੀ ਕਿੰਨੀ ਕੁ ਜੁੜੀ ਹੋਈ ਹੈ? ਕਿਉਂਕਿ ਜਦੋਂ ਇੱਕ ਐਕਟਰ ਐਕਟਿੰਗ ਦੇ ਵਿੱਚ ਵੜ ਜਾਂਦਾ ਤੇ ਫਿਰ ਉਸ ਨੂੰ ਫੀਲ ਵੀ ਕਰ ਲੈਂਦਾ, ਪਰ ਤੁਹਾਡੀ ਅਸਲ ਜ਼ਿੰਦਗੀ ਦੇ ਨਾਲ ਕਿੰਨੀ ਕੁ ਜੁੜੀ ਹੋਈ ਹੈ ਕਹਾਣੀ?
ਮੈਨੂੰ ਇਹ ਲੱਗਦਾ ਵੀ ਮੈਂ ਆਪਦਾ ਉਹੀ ਕਰੈਕਟਰ ਅਦਾ ਕਰ ਰਹੀ ਹਾਂ, ਕਿਉਂਕਿ ਮੈਂ ਐਕਚੁਅਲ 'ਚ ਜਿੱਦਾਂ ਦੀ ਹਾਂ ਨਾ, ਮੇਰਾ ਫਿਲਮ ਦੇ ਵਿੱਚ ਕਰੈਕਟਰ ਦਾ ਨਾਮ ਵੀ ਸੰਦੀਪ ਹੈ।
ਅੱਛਾ। ਹੂੰ ਹੂੰ
ਮੈਂ ਐਕਚੁਅਲ 'ਚ ਵੀ ਇਦਾਂ ਹੀ ਸੀ ਕਿ ਕਦੇ ਆਪਣੇ ਪਾਪਾ ਦੇ ਅੱਗੇ ਬੋਲੀ ਨਹੀਂ ਮੈਂ, ਔਰ ਇਸ ਫਿਲਮ 'ਚ ਵੀ ਤੁਹਾਨੂੰ ਇਹੀ ਦੇਖਣ ਨੂੰ ਮਿਲੂਗਾ।
ਹੂੰ
ਮਤਲਬ ਮੈਂ ਇਹ ਕਰੈਕਟਰ ਜਿਹੜਾ ਹੈ, ਉਹ ਕੁੜੀ ਆਪਣੀਆਂ ਰੀਝਾਂ ਅੰਦਰ ਹੀ ਰੱਖਦੀ ਹੈ ਆਪਣੇ, ਉਹ ਕਦੇ ਆਪਣੇ ਪਿਓ ਨੂੰ ਬੋਲ ਕੇ ਨਹੀਂ ਦੱਸਦੀ ਵੀ ਮੈਂ ਆਹ ਕਰਨਾ ਚਾਹੁੰਦੀ ਹਾਂ ਜਾਂ ਆਹ ਮੇਰੀ ਖੁਸ਼ੀ ਹੈ।
ਹੂੰ
ਜੋ ਪਿਓ ਨੇ ਕਹਿਤਾ ਬਸ ਉੱਥੇ ਹੀ ਅੱਖਾਂ ਮਤਲਬ ਬੰਦ ਨੇ, ਹੈ ਨਾ।
ਇਮੋਸ਼ਨ, ਸੀਨ ਦੇ ਵਿੱਚ ਇਮੋਸ਼ਨ ਲਿਆਣੇ ਪੈਂਦੇ ਸੀ ਜਾਂ ਅਕੋਰਡਿੰਗ ਟੂ ਸੀਨ ਆਪਣੇ ਆਪ ਆ ਜਾਂਦੇ ਸੀਗੇ?
ਨਹੀਂ, ਮੇਰੇ ਅੰਦਰ ਮਤਲਬ ਮੈਨੂੰ ਨਹੀਂ ਪਤਾ ਬਾਕੀ ਆਰਟਿਸਟਾਂ ਦਾ, ਪਰ ਮੈਂ ਇਮੋਸ਼ਨਲੀ ਬਹੁਤ ਵੀਕ ਹਾਂ।
ਹੂੰ
ਤੇ ਮੈਂ ਖਾਸ ਕਰਕੇ ਜਦੋਂ ਪੰਕਜ ਅੰਕਲ ਜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਹਾਂ।
ਹੂੰ
ਬਹੁਤ ਮੈਨੂੰ ਲੱਗਦਾ ਵੀ ਇਸ ਤੋਂ ਉੱਪਰ ਹੋਰ ਕੁਝ ਹੋ ਨਹੀਂ ਸਕਦਾ, ਅੰਕਲ ਨਾਲ ਕੰਮ ਕਰਨਾ ਔਰ ਉਹਨਾਂ ਦੀ ਬੇਟੀ ਦਾ ਕਰੈਕਟਰ ਕਰਨਾ।
ਹੂੰ
ਮਤਲਬ ਮੈਂ ਅੰਕਲ ਨੂੰ ਜਦ ਮੈਂ ਅੰਕਲ ਦੇ ਗਲ ਲੱਗਦੀ ਸੀ ਨਾ, ਤਾਂ ਇੱਕ ਧੀ ਜੋ ਪਿਓ ਲਈ ਫੀਲ ਕਰਦੀ ਹੈ, ਮੇਰੀ ਭੁੱਬ ਨਿਕਲਦੀ ਸੀ।
ਹੂੰ ਜਦੋਂ ਤੁਸੀਂ ਸੁਣਿਆ ਕਿ ਪੰਕਜ ਜੀ ਇਸ ਫਿਲਮ ਦੇ ਵਿੱਚ ਹੈਗੇ ਆ, ਕਿ ਕਿਉਂਕਿ ਬਹੁਤ ਸਾਲਾਂ ਦੇ ਬਾਅਦ ਉਹਨਾਂ ਨੇ ਵਾਪਸੀ ਕੀਤੀ ਆ ਪੰਜਾਬ ਦੇ ਵਿੱਚ, ਜੇ ਗੱਲ ਕਰ ਲਈਏ, ਉਹਨਾਂ ਦੀ ਇੱਕ ਇੰਟਰਵਿਊ ਵੀ ਸੁਣੀ ਸੀ, ਉਹਦੇ ਵਿੱਚ ਵੀ ਉਹ ਬਹੁਤ ਜ਼ਿਆਦਾ ਇਮੋਸ਼ਨਲ ਜਿਹੜੇ ਆ ਹੁੰਦੇ ਦਿਖਾਈ ਦਿੱਤੇ।
ਤੇ ਉਹ
ਜੇ ਗੱਲ ਕਰ ਲਈਏ ਉਹਨਾਂ ਦੀ, ਤਾਂ ਉਹਨਾਂ ਦੇ ਨਾਲ ਕੰਮ ਕਰਕੇ ਤੁਹਾਨੂੰ ਦੋਵਾਂ ਨੂੰ ਕਿੱਦਾਂ ਦਾ ਮਹਿਸੂਸ ਹੋਇਆ ਕਿ ਸ਼ਾਇਦ ਉਹ ਕਹਿੰਦੇ ਕਿ ਪੰਜਾਬ ਬਹੁਤ ਲੇਟ ਮੇਰੇ ਤੱਕ ਆਇਆ ਪੰਜਾਬ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਪਰਸਨਲੀ ਦੱਸਾਂ ਨਾ, ਮੈਨੂੰ ਤਾਂ ਮਤਲਬ ਮੈਂ ਤਾਂ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ, ਮੈਂ ਉਹਨਾਂ ਨਾਲ ਇਦਾਂ ਅਟੈਚ ਹੋ ਗਈ ਜਿੱਦਾਂ ਮੈਂ ਆਪਣੇ ਪਾਪਾ ਨਾਲ ਅਟੈਚ ਹਾਂ।
ਜੀ।
ਮਤਲਬ ਮੈਂ ਉਹਨਾਂ ਨੂੰ ਹੈਲੋ ਹਾਈ ਕਰਨ ਤੋਂ ਬਾਅਦ ਮੈਂ ਜ਼ਰੂਰ ਪੁੱਛਣਾ ਤੁਸੀਂ ਠੀਕ ਹੋ, ਮਤਲਬ ਉਹ ਇੱਕ ਲਫ਼ਜ਼ ਉਹ ਸਿਰਫ ਇੱਕ ਕੁੜੀ ਆਪਣੇ ਪਿਓ ਨੂੰ ਪੁੱਛ ਸਕਦੀ ਹੈ ਮੈਂ ਤੁਸੀਂ ਠੀਕ ਹੋ।
ਹੂੰ ਹੂੰ
ਮਤਲਬ ਮੈਨੂੰ ਇੰਟਰਨਲੀ ਉਹਨਾਂ ਨਾਲ ਬਹੁਤ ਅਟੈਚਮੈਂਟ ਹੈ।
ਜਤਿੰਦਰ ਜੀ, ਜੇ ਗੱਲ ਕਰ ਲਈ, ਜਿਵੇਂ ਪਹਿਲਾਂ ਹੀ ਗੱਲ ਕਹੀ ਆ, ਤੁਸੀਂ ਬਹੁਤ ਵੱਡਾ ਜਿਗਰਾ ਦਿਖਾਇਆ, ਬਟ ਅੱਜ ਕੱਲ ਕਨਸੈਪਟ ਜਿਹੜੇ ਹੈਗੇ ਆ ਫਿਲਮਾਂ ਦੇ, ਉਹ ਜਾਂ ਤਾਂ ਕਾਮੇਡੀ ਦੇ ਇਰਦ ਗਿਰਦ ਘੁੰਮਦੇ ਨੇ ਜਾਂ ਫਿਰ ਜਿਹੜੀਆਂ ਪੁਰਾਣੀਆਂ ਫਿਲਮਾਂ ਨੇ ਉਹਨਾਂ ਨੂੰ ਹੀ ਰੀਕ੍ਰੀਏਟ ਕਰਕੇ ਅੱਜ ਦੇ ਲੋਕਾਂ ਨੂੰ ਪਰੋਸ ਦਿੱਤਾ ਜਾਂਦਾ ਹੈ, ਜਾਂ ਫਿਰ ਅਜਿਹੀ ਕੋਈ ਸਟੋਰੀ ਦੇ ਦਿੱਤੀ ਜਾਂਦੀ ਹੈ ਜਿਹੜੀ ਪਹਿਲਾਂ ਹੀ ਬਣੀ ਹੋਈ ਆ।
ਅੱਛਾ ਜੀ
ਰਾਵੀ ਦੇ ਕੰਢੇ ਮੈਨੂੰ ਲੱਗਦਾ ਬਹੁਤ ਹੀ ਯੂਨੀਕ ਸਟੋਰੀ ਆ, ਉਹ ਸ਼ਾਇਦ ਹੀ ਕਦੇ ਕਿਸੇ ਨੇ ਸੋਚਿਆ ਵੀ ਹੋਵੇਗਾ।
ਜੀ।
ਜਦੋਂ ਤੁਹਾਨੂੰ ਪਹਿਲੀ ਵਾਰ ਸੁਣਿਆ ਕਿ ਰਾਵੀ ਦੇ ਕੰਢੇ ਸ਼ਬਦ ਸੁਣਿਆ, ਤੁਹਾਡੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਕੀ ਇਮੇਜਿਨ ਆਇਆ, ਕੀ ਤਸਵੀਰ ਆਈ?
ਰਾਵੀ ਦੇ ਕੰਢੇ, ਜਿੱਦਾਂ ਇਹਨਾਂ ਨੇ ਕਿਹਾ ਕਿ ਮੇਰੇ ਦਿਮਾਗ 'ਚੋਂ ਨਾਮ ਸਟਕ ਕਰ ਗਿਆ। ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਕਿ ਰਾਵੀ ਦਾ ਨਾਮ, ਰਾਵੀ ਆਪਣੀ ਪੀਸ ਲਈ ਜਾਣੀ ਜਾਂਦੀ ਹੈ, ਸ਼ਾਂਤੀ ਲਈ।
ਸ਼ਾਂਤੀ।
ਜਿੱਦਾਂ ਬਿਆਸ ਇੱਕ ਗੁਰੂਆਂ ਦੀ ਇੱਕ ਧਰਮ ਲਈ ਜਾਣਿਆ ਜਾਂਦਾ, ਤੁਹਾਡਾ ਸਤਲੁਜ ਇੱਕ ਸ਼ਹੀਦਾਂ ਲਈ ਜਾਣਿਆ ਜਾਂਦਾ, ਚਨਾਬ ਤੇ ਆਪਣੀ ਝੇਲਮ ਉਹ ਮੁਹੱਬਤ ਲਈ ਜਾਣੀ ਜਾਂਦੀ ਹੈ। ਤੇ ਜਦੋਂ ਗੱਲ ਆਈ ਸ਼ਾਂਤੀ ਦੀ, ਮੈਨੂੰ ਲੱਗਿਆ ਸਮਾਜ 'ਚ ਸ਼ਾਂਤੀ ਦੀ ਬਹੁਤ ਲੋੜ ਆ ਤੇ ਉਹ ਨਾਮ ਵੀ ਕਾਫੀ ਟੱਚੀ ਸੀ, ਰਾਈਟ? ਤੇ ਫਿਰ ਜਦੋਂ ਕਹਾਣੀ ਸੁਣੀ, ਉਹਦੇ 'ਚ ਜਿਹੜੇ ਟਰੂ ਇਮੋਸ਼ਨ ਸੀ, ਇੱਕ ਪਿਓ ਦਾ ਬੱਚਿਆਂ ਲਈ, ਆਵਦੀ ਧੀਆਂ ਲਈ ਪਿਆਰ, ਉਹ ਉਹਨਾਂ ਨੂੰ ਮੁਸੀਬਤਾਂ ਚੋਂ ਕੱਢ ਕੇ ਲਿਜਾਣ ਦਾ ਇੱਕ ਕੁਰਬਾਨੀ, ਇੱਕ ਪਰਮਾਤਮਾ ਤੇ ਫੇਥ, ਉਹ ਇੰਨੇ ਸਾਰੇ ਕੰਪੋਨੈਂਟਸ ਇਹਦੇ ਵਿੱਚ ਹੈਗੇ ਸੀ ਇਹ ਮੂਵੀ 'ਚ ਜਿਹੜੇ ਅੱਜ ਦੇ ਸਮਾਜ ਦੀ ਜ਼ਰੂਰਤ ਹੈ। ਆਪਾਂ ਇੰਨੇ ਕੁ ਡੁੱਬ ਚੁੱਕੇ ਹਾਂ ਹੋਰ ਚੀਜ਼ਾਂ, ਜਿੱਦਾਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਕੁਝ ਵੀ ਪਰੋਸ ਦਿੱਤਾ ਜਾਂਦਾ ਹੈ ਇੱਕ ਹਸੀ ਮਜ਼ਾਕ ਦੇ ਨਾਮ ਤੇ ਜਾਂ ਕਿਸੇ ਨਾਮ। ਅੱਜ ਕੱਲ੍ਹ ਜੋ ਕੰਮ ਹੋ ਰਿਹਾ, ਉਹਦਾ ਸਤਰ ਗਿਰਦਾ ਜਾ ਰਿਹਾ, ਰਾਈਟ? ਉਹ ਇੱਕ ਕਮਰਸ਼ੀਅਲ ਚੀਜ਼ਾਂ ਨੂੰ ਬਹੁਤ ਜ਼ਿਆਦਾ ਕਮਰਸ਼ੀਅਲਾਈਜ਼ ਕਰਤਾ ਗਿਆ, ਬਸ ਫੋਕਸ ਕੁਝ ਵੀ ਨਹੀਂ, ਕੁਝ ਵੀ ਪੇਸ਼ ਕਰ ਦੋ। ਤੇ ਪੰਜਾਬ ਦਾ ਨਾਮ ਜੁੜਿਆ ਉਹਦੇ ਨਾਲ। ਸਾਡਾ ਫਰਜ਼ ਬਣਦਾ ਸੀ, ਅਸੀਂ ਪੈਦਾ ਹੋਏ ਹਾਂ, ਇਹਦੇ ਨਾਮ ਉੱਚਾ ਕਰੀਏ ਤੇ ਜਿਗਰਾ ਦਿਖਾਈਏ, ਚੰਗੀਆਂ ਚੀਜ਼ਾਂ ਅੱਗੇ ਰੱਖੀਏ ਜਿਸ ਲਈ ਆਪਾਂ ਜਾਣੇ ਜਾਂਦੇ ਹਾਂ, ਰਾਈਟ?
ਰਾਵੀ ਦੇ ਕੰਢੇ ਉਸ ਤੋਂ ਬਾਅਦ ਜਾ ਕੇ ਦੇਖਿਆ, ਫਿਰ ਮਾਹੌਲ ਦੇਖਿਆ ਜਦੋਂ ਫਿਲਮ ਕੀਤੀ ਆ, ਉਸ ਤੋਂ ਪਹਿਲਾਂ ਰਾਵੀ ਦੇ ਕੰਢੇ ਜਾ ਕੇ ਆਏ ਸੀ ਕਦੇ?
ਬਿਲਕੁਲ, ਜਦੋਂ ਪ੍ਰੀ ਪ੍ਰੋਡਕਸ਼ਨ ਸੀ, ਅਸੀਂ ਰਾਵੀ ਦੇ ਕੰਢੇ ਗਏ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਣਾ ਚਾਹੂੰਗਾ, ਇਹ ਇੱਕ ਐਸੀ ਮੂਵੀ ਹੈ ਜਿਹਦੇ 'ਚ ਕੋਈ ਵੀ ਛੇੜਛਾੜ ਸੱਚ ਨਾਲ ਨਹੀਂ ਕੀਤੀ ਗਈ, ਕੋਈ ਇਹਦੇ 'ਚ ਕੋਈ ਚੀਟ ਨਹੀਂ ਕੀਤਾ ਗਿਆ। ਬਹੁਤ ਟਫ ਸੀ ਜੰਮੂ 'ਚ ਜਾ ਕੇ, ਬਸੋਲੀ ਇੱਕ ਉੱਥੇ ਇੱਕ ਕਸਬਾ ਪੈਂਦਾ, ਕਠੂਆ ਦੇ ਵਿੱਚ ਪੈਂਦਾ, ਉਹ ਪਠਾਨਕੋਟ ਤੇ ਪੰਜਾਬ ਦਾ ਬਾਰਡਰ ਹੈ। ਇਕੱਲੀ ਮੂਵੀ ਪੰਜਾਬ ਦੇ ਹਿੱਸੇ ਨਹੀਂ ਆਂਦੀ ਜਾਂ ਜੰਮੂ ਦੇ ਹਿੱਸੇ ਨਹੀਂ ਆਂਦੀ, ਦੋਨਾਂ ਵਿੱਚ ਮਤਲਬ ਬਾਰਡਰ ਹੀ ਐਸਾ ਕਿ ਇੱਕ ਸਾਈਡ ਪੰਜਾਬ, ਇੱਕ ਸਾਈਡ ਜੰਮੂ ਪੈਂਦਾ। ਤੇ ਅਸੀਂ ਉੱਥੇ ਇੱਕ ਸੈੱਟ ਬਣਾਇਆ, ਆਪਣਾ ਘਰ ਬਣਾਇਆ, ਜਿਹੜਾ ਘਰ ਸਾਡਾ ਜੋ ਉਹ ਇੱਕ ਮੈਮਰੀਆਂ, ਯਾਦਾਂ ਨੇ, ਉਹ ਖੜਾ, ਉਹ ਸਾਡਾ ਲੀਜ਼ ਤੇ ਅਸੀਂ ਉਹਨੂੰ ਰੱਖਿਆ, ਉਹਨੂੰ ਟੱਚ ਵੀ ਨਹੀਂ ਕੀਤਾ, ਡਿਸਮੈਂਟਲ ਨਹੀਂ ਕੀਤਾ। ਤੇ ਇਹ ਫਿਲਮ ਦੀ ਡਿਮਾਂਡ ਸੀ। ਉਹ ਘਰ ਦੇ ਆਲੇ ਦੁਆਲੇ ਰਾਵੀ ਚਾਰੋਂ ਪਾਸੇ ਦਿਖਦੀ ਹੈ। ਜਦੋਂ ਤੁਸੀਂ ਛੱਤ ਤੇ ਚੜ੍ਹਦੇ ਹੋ ਨਾ, ਤੁਹਾਨੂੰ ਸਿਰਫ ਰਾਵੀ ਨਜ਼ਰ ਆਉਂਦੀ ਹੈ। ਤੇ ਸਕ੍ਰਿਪਟ ਦੀ ਤੇ ਮੂਵੀ ਦੀ ਇੱਕ ਡਿਮਾਂਡ ਸੀ ਉੱਥੇ ਕਰਨਾ, ਤੇ ਬਹੁਤ ਆਪਣੇ ਆਪ 'ਚ ਇੱਕ ਡਿਫਰੈਂਟ ਅਨੁਭਵ ਸੀ, ਚੈਲੰਜਸ ਸੀ। ਨਵੀਂ ਜਗ੍ਹਾ ਜਾਣਾ, ਆਪਣੇ ਪੰਜਾਬ 'ਚ ਕੋਈ ਕੰਮ ਕਰਨਾ ਹੋਏ ਤੇ ਔਖਾਂ ਬੜੀਆਂ, ਬਹੁਤ ਔਖ ਹੁੰਦੀਆਂ, ਪਰ ਉੱਥੇ ਜਾ ਕੇ ਕਰਨਾ ਆਪਣੇ ਆਪ 'ਚ ਇੱਕ ਡਿਫਰੈਂਟ ਅਨੁਭਵ ਸੀ। ਪਰ ਬਹੁਤ ਪਿਆਰ ਭਰਾ ਸਫ਼ਰ ਸੀ, ਇੱਕ ਮਾਣਯੋਗ ਚੀਜ਼ ਸੀ, ਇੱਕ ਬਹੁਤ ਦਿਲ ਨੂੰ ਛੂਹਣ ਵਾਲੇ ਮੋਮੈਂਟ ਸੀ ਜਦੋਂ ਖਾਲੀ ਵੀ ਬੈਠੇ ਹੁੰਦੇ ਸੀ ਔਰ ਰਾਵੀ ਵਾਕਈ ਬਹੁਤ ਸ਼ਾਂਤ ਹੈ, ਉਹ ਦਿਲ ਨੂੰ ਛੂੰਹਦੀ ਹੈ। ਅਸੀਂ ਰਾਤ ਨੂੰ ਦੋਨੋਂ ਕਈ ਵਾਰੀ 1 ਵਜੇ ਜਦੋਂ ਸਭ ਚਲੇ ਜਾਂਦੇ ਸੀ, ਪੂਰਾ ਸੈੱਟ ਅਸੀਂ ਵਾਈਂਡ ਅਪ ਕਰਕੇ, ਅਸੀਂ ਇੱਕ ਇੱਕ ਜ਼ਿੰਮੇਵਾਰੀ ਚੱਕ ਕੇ ਅਸੀਂ ਉੱਥੇ ਜਾ ਕੇ ਜ਼ਰੂਰ ਬਹਿੰਦੇ ਸੀ ਤੇ ਅਸੀਂ ਅਨੁਭਵ ਕੀਤਾ ਤੇ ਸਾਨੂੰ
ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕੰਢੇ ਬਹਿ ਕੇ ਸਿਰਫ ਉਹ ਮਹਿਸੂਸ ਕਰ ਸਕਦੇ ਹਾਂ ਅਸੀਂ ਉਸ ਚੀਜ਼ ਨੂੰ।
ਕੀਤਾ। ਜੀ।
ਤੇ Sandeep, ਜਾਣਨਾ ਚਾਹੂੰਗੀ ਕਿ ਤੁਸੀਂ ਸਾਰੀਆਂ ਗੱਲਾਂ ਤਾਂ ਕਲੀਅਰ ਕਰ ਹੀ ਦਿੱਤੀਆਂ, ਕਪੂਰ ਸਾਹਿਬ ਦੇ ਨਾਲ ਕੰਮ ਕਰਕੇ ਬਹੁਤ ਚੰਗਾ ਲੱਗਿਆ, ਤੁਹਾਡੀ ਅਸਲ ਜ਼ਿੰਦਗੀ ਦੇ ਨਾਲ ਬਹੁਤ ਕਹਾਣੀ ਜੁੜੀ ਹੋਈ ਆ, ਪਰ ਜੇ ਗੱਲ ਕਰ ਲਈਏ ਕਹਾਣੀ ਤੋਂ ਉਲਟ, ਕਿ ਜ਼ਿੰਦਗੀ ਦੇ ਵਿੱਚ ਤੁਸੀਂ ਇਹੋ ਜਿਹਾ ਪਰਿਵਾਰ ਕਦੀ ਦੇਖਿਆ ਜਿਸ ਦੇ ਨਾਲ ਆਹ ਸਥਿਤੀ ਹੋਈ ਹੋਵੇ, ਜਿਵੇਂ ਉਸ ਦੇ ਵਿੱਚ, ਉਸ ਫਿਲਮ ਦੇ ਵਿੱਚ ਇੱਕ ਧੀ ਦੇ ਨਾਲ ਹੋ ਰਿਹਾ ਕਿ ਪੈਸਿਆਂ ਪਿੱਛੇ ਉਸ ਦੇ ਨਾਲ ਉਹਦੀਆਂ ਰੀਝਾਂ ਜਿਹੜੀਆਂ ਦਬੀਆਂ ਰਹਿ ਗਈਆਂ ਬਹੁਤ ਸਾਰੀਆਂ, ਜਾਂ ਕਹਿ ਲਈਏ ਕਿ ਘਰ ਦੀ ਗਰੀਬੀ ਕਰਕੇ, ਇਸ ਤਰ੍ਹਾਂ ਦਾ ਕੁਝ ਦੇਖਣ ਨੂੰ ਮਿਲਿਆ ਸੀ ਅਸਲ ਜ਼ਿੰਦਗੀ 'ਚ ਜਿਹੜਾ ਉਸ ਸਮੇਂ ਇੱਕਦਮ ਸੀਨ ਸਾਹਮਣੇ ਆ ਗਿਆ ਹੋਵੇ?
ਹਾਂ, ਕਾਫੀ ਹੱਦ ਤੱਕ ਮਤਲਬ ਮੇਰੀ ਜ਼ਿੰਦਗੀ ਨਾਲ ਜੁੜੀ ਹੋਈ ਕਹਾਣੀ ਹੈ, ਬਹੁਤ ਹੱਦ ਤੱਕ, ਕਿਉਂਕਿ ਮੈਂ ਆਪਣੇ ਪਾਪਾ ਨੂੰ ਬੜਾ ਇਹਨਾਂ ਚੀਜ਼ਾਂ ਚੋਂ ਬਹੁਤ ਨਿਕਲਦੇ ਦੇਖਿਆ, ਬਹੁਤ ਨਿਕਲਦੇ ਦੇਖਿਆ।
ਹੂੰ ਹੂੰ ਹੂੰ
ਕਿਉਂਕਿ ਦੇਖੋ, ਮੈਨੂੰ ਲੱਗਦਾ ਵੀ ਹਰ ਇੱਕ ਪਿਓ ਦੀ ਕਹਾਣੀ ਹੈ, ਕਿਉਂਕਿ ਜਿਹਦੇ ਧੀਆਂ ਨੇ ਨਾ, ਉਹ ਹਰ ਪਿਓ ਦੀ ਕਹਾਣੀ ਹੈ।
ਹੂੰ
ਉਹ ਆਪਣੀਆਂ ਧੀਆਂ ਵਾਸਤੇ ਬਹੁਤ ਸੈਕਰੀਫਾਈਸ ਕਰਦਾ। ਇੱਕ ਰਿਸ਼ਤਾ ਦੇਖ ਲੈਣਾ ਵੀ ਵਿਆਹ ਕਰਤਾ ਜਾਂ ਰਿਸ਼ਤਾ ਲੱਭ ਲਿਆ, ਮਤਲਬ ਮੈਨੂੰ ਲੱਗਦਾ ਵੀ ਅੱਜ ਦੇ ਸਮਾਜ ਦੇ ਵਿੱਚ ਵੀ ਨਾ ਜਿਹੜਾ ਡੌਰੀ ਹੈ ਉਹ ਅਜੇ ਵੀ ਖਤਮ ਨਹੀਂ ਹੋਈ, ਜੋ ਮੈਨੂੰ ਲੱਗ ਰਿਹਾ।
ਹੂੰ ਹੂੰ
ਅੱਛਾ,
ਮਤਲਬ ਤੁਹਾਡੇ ਕੁੜੀ ਨੂੰ ਅਸੀਂ ਪਾਲ ਪੋਸ ਕੇ ਐਡਾ ਵੱਡਾ ਕਰ, ਜਿਹਨੇ ਆਪਣੀ ਧੀ ਦੇਤੀ ਉਹਨੇ ਕੁੱਲ ਦੇਤਾ, ਪਿੱਛੇ ਕੀ ਰਹਿ ਗਿਆ?
ਜੀ। ਹੂੰ
ਫਿਰ ਵੀ ਲੋਕਾਂ ਦੀਆਂ ਡਿਮਾਂਡਾਂ ਜਿਹੜੀਆਂ, ਹਾਂ ਤਰੀਕੇ ਬਦਲ ਗਏ, ਸਾਡੇ ਇੰਨੇ ਰਿਸ਼ਤੇਦਾਰ ਨੇ, ਉਹਨਾਂ ਦਾ ਮਾਣ ਤਾਣ ਕਰਨਾ ਪੈਣਾ, ਤਰੀਕੇ ਬਦਲ ਗਏ।
ਹੂੰ ਹੂੰ
ਸੋ ਆਪਣੇ ਘਰ 'ਚ ਹੰਢਾਈਆਂ ਨੇ ਇਹ ਚੀਜ਼ਾਂ, ਆਪਣੀ ਧੀ ਨੂੰ ਦੇਣਾ।
ਵੀ ਕਹਿ ਦਿੰਦੇ ਆ ਕਿ ਆਪਣੀ ਧੀ ਨੂੰ ਹੀ ਦੇਣਾ ਤੁਸੀਂ। ਹਾਂ।
ਇਹ ਵਰਡ ਜਿਹੜਾ ਨਾ ਪੈਟ ਵਰਡ, ਇਹ ਕਿਸੇ ਨੇ ਮੇਰੇ ਪਾਪਾ ਨੂੰ ਬੋਲਿਆ ਸੀ ਜੀ ਕਿ ਤੁਸੀਂ ਤਾਂ ਆਪਣੀ ਧੀ ਨੂੰ ਹੀ ਦੇਣਾ।
ਹੂੰ ਅੱਛਾ। ਹੂੰ
ਮੇਰੇ ਪਰਸਨਲੀ ਮੈਂ ਜਾਣਾ ਨਹੀਂ ਚਾਹੂੰਗੀ, ਮੇਰੀ ਲਾਈਫ ਬਹੁਤ ਸਟਰਗਲ ਭਰੀ ਰਹੀ ਹੈ।
ਹੂੰ
ਖੁਦ ਮੇਰੇ ਇਨ-ਲਾਜ਼ ਦੇ ਵਿੱਚ ਮੇਰੇ ਫਾਦਰ ਸਾਹਿਬ ਨੂੰ ਇਹ ਗੱਲ ਬੋਲੀ ਗਈ ਔਰ ਮੈਨੂੰ ਇਸ ਚੀਜ਼ ਦਾ ਬਹੁਤ ਮਤਲਬ ਮੈਨੂੰ ਦੁੱਖ ਹੈ ਕਿ ਮੇਰੇ ਕਰਕੇ ਮੇਰੇ ਪਿਓ ਨੂੰ ਇਹ ਗੱਲ ਸੁਣਨੀ ਪਈ, ਕਿਉਂਕਿ ਮੈਂ ਉਹਨਾਂ ਧੀਆਂ ਚੋਂ ਇੱਕ ਧੀ ਹਾਂ ਵੀ ਜਿਹੜੀ ਆਪਣੇ ਪਿਓ ਦੇ ਅੱਗੇ ਸਿਰ ਨਹੀਂ ਚੱਕਦੀ, ਹੈ ਨਾ।
ਹੂੰ ਹੂੰ ਹੂੰ
ਤੇ ਮਾਣ ਮਹਿਸੂਸ ਕਰਦੇ ਹਾਂ ਧੀ ਹੋਣ ਦਾ, ਪਰ ਕਿਤੇ ਨਾ ਕਿਤੇ ਇੱਕ ਪੇਨ ਹੈ ਵੀ ਸਾਡੇ ਕਰਕੇ ਸਾਡਾ ਪਿਓ ਕਈ ਲੋਕਾਂ ਦੇ ਅੱਗੇ ਝੁਕ ਜਾਂਦਾ ਸਿਰਫ ਇੱਕ ਸਾਡੇ ਰਿਸ਼ਤੇ ਨਿਭਾਉਣ ਲਈ।
ਹੂੰ
ਸੋ ਇਹ ਚੀਜ਼।
ਜਤਿੰਦਰ ਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਪੰਜਾਬੀਆਂ ਨੂੰ? ਕਿਉਂਕਿ ਪੰਜਾਬੀ ਜਦੋਂ ਇਹੋ ਜਿਹਾ ਕੋਈ ਕਨਸੈਪਟ ਆਉਂਦਾ, ਪਹਿਲਾਂ ਤਾਂ ਤੁਹਾਨੂੰ ਹੀ ਐਪਰੀਸ਼ੀਏਟ ਉਹ ਜ਼ਰੂਰ ਕਰਨਗੇ, ਕਿਉਂਕਿ ਜਿਹੜੇ ਮੈਂ ਕਮੈਂਟ ਪੜ੍ਹੇ ਆ ਉਹਨਾਂ ਦੇ ਵਿੱਚ ਵੀ ਤੁਹਾਨੂੰ ਬਹੁਤ ਐਪਰੀਸ਼ੀਏਟ ਜਿਹੜਾ ਕੀਤਾ ਗਿਆ। ਲੋਕ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਕੀ ਖਾਸ ਹੈ ਇਸ ਮੂਵੀ ਦੇ ਵਿੱਚ ਹੋਰ ਜਿਸ ਕਰਕੇ ਉਹ ਲੋਕ ਮੂਵੀ ਦੇਖਣ ਸਿਨੇਮਾ ਘਰਾਂ ਦੇ ਵਿੱਚ ਆਉਣ?
ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ ਕਿ ਆਪਾਂ ਪਰਮਾਤਮਾ ਤੁਹਾਨੂੰ ਇੱਕ ਪਰਿਵਾਰ 'ਚ ਜਨਮ ਦਿੰਦਾ, ਉਹਦੇ ਤੁਹਾਡੇ ਕਰਮਾਂ ਦੇ ਸੰਬੰਧ ਵੀ ਹੁੰਦੇ ਆ ਤੇ ਤੁਹਾਡੀ ਇੱਕ ਰਿਸਪੌਂਸਿਬਿਲਿਟੀ ਵੀ ਹੁੰਦੀ ਹੈ ਕਿ ਰਿਸ਼ਤਿਆਂ ਨੂੰ ਚੰਗੇ ਤਰੀਕੇ ਨਾਲ ਨਿਭਾਓ।
ਹੂੰ ਹੂੰ
ਤੇ ਆਪਾਂ ਅੱਜ ਦੇ ਸਮਾਜ 'ਚੋਂ ਚੀਜ਼ਾਂ ਭੁੱਲ ਚੁੱਕੇ ਹਾਂ, ਆਪਾਂ ਰਿਸ਼ਤਿਆਂ ਤੋਂ ਬਹੁਤ ਦੂਰ ਚਲੇ ਗਏ ਹਾਂ। ਆਪਾਂ ਇੱਕ ਘਰ 'ਚ ਹੁੰਦੇ ਹੋਏ ਵੀ ਇੱਕ ਦੂਜੇ ਤੋਂ ਵਿਮੁਖ ਹਾਂ, ਇੱਕ ਦੂਜੇ ਦੇ ਨਾਲ ਅਸੀਂ ਦੁੱਖ ਤਾਂ ਕੀ ਹੰਢਾਉਣੇ।
ਹੂੰ ਹੂੰ
ਅਸੀਂ ਘਰ 'ਚ ਕਿਸੇ ਵੀ ਅੱਜ ਘਰ 'ਚ ਜਾ ਕੇ ਦੇਖ ਲਓ, ਉਹ ਹਰ ਕੋਈ ਦਾ ਮੂੰਹ ਹੋਰ ਪਾਸੇ ਹੁੰਦਾ ਹੈ।
ਹੂੰ
ਆਪਣੇ ਰਿਸ਼ਤਿਆਂ ਦੀ ਜਗ੍ਹਾ ਫੋਨਾਂ ਨੇ ਲੈ ਲਈ, ਆਪਣੇ ਰਿਸ਼ਤਿਆਂ ਦੀ ਜਗ੍ਹਾ ਹੋਰ ਚੀਜ਼ਾਂ ਨੇ ਲੈ ਲਈ।
ਹੂੰ
ਤੇ ਅੱਜ ਦੇ ਸਮੇਂ ਦੀ ਡਿਮਾਂਡ ਹੈ ਕਿ ਇੱਕ ਦੂਜੇ ਨੂੰ ਸਮਝਣਾ। ਜੇ ਤੁਸੀਂ ਉਹ ਕਹਿੰਦੇ ਆ ਨਾ ਕਿ ਕੋਈ ਇੱਕ ਜੇ ਪਿਓ ਤੇ ਧੀ ਘਰ 'ਚ ਨੇ ਤੇ ਜੇ ਕੋਈ ਪੁੱਠੇ ਪਾਸੇ ਜਾ ਵੀ ਰਿਹਾ, ਜੇ ਪਿਓ ਉਹਦੇ ਨਾਲ ਗੱਲ ਨਹੀਂ ਕਰੂਗਾ ਜਾਂ ਉਹਨੂੰ ਸਮਝੂਗਾ ਨਹੀਂ ਤਾਂ ਉਹਨੂੰ ਬਚਾ ਨਹੀਂ ਪਾਊਗਾ। ਤੇ ਆ ਸਮੇਂ ਬਹੁਤ ਜ਼ਿਆਦਾ ਹੈ, ਕਿਉਂਕਿ ਤੁਸੀਂ ਜੇ ਆਪਣੇ ਬੱਚਿਆਂ ਦਾ ਜਾਂ ਆਪਣੇ ਪਰਿਵਾਰ ਦਾ ਹੱਥ ਨਹੀਂ ਫੜੋਗੇ ਤਾਂ ਕੋਈ ਹੋਰ ਸੋਸ਼ਲ ਮੀਡੀਆ ਗੰਦਗੀ ਜਿੱਦੋਂ ਡਾਊਨਲੋਡ ਹੋ ਰਹੀ ਹੈ ਉਹ ਫੜ ਲੂਗੀ, ਤੇ ਤਾਂ ਕਰਕੇ ਰਿਸ਼ਤੇ ਬਿਖਰ ਗਏ ਹੈ।
ਅੱਜ ਕੱਲ੍ਹ ਐਵੇਂ ਬਹੁਤ ਹੋ ਵੀ ਰਿਹਾ। ਹੂੰ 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 ਹੂੰ
ਇਹ ਰਿਸ਼ਤਿਆਂ ਨੂੰ ਸੰਜੋਣ ਦੀ ਬਹੁਤ ਲੋੜ ਆ, ਇੱਕ ਦੂਜੇ ਨੂੰ ਸਮਝਣ ਦੀ ਬਹੁਤ ਲੋੜ ਹੈ। ਅੱਜ ਇਹ ਕਹਾਣੀ ਜਿਹੜੀ ਆ ਉਹ ਤੁਹਾਨੂੰ ਦੱਸਦੀ ਹੈ ਕਿ ਰਿਸ਼ਤਿਆਂ ਦੀ ਕੀ ਵੈਲਿਊ ਹੈ, ਤੇ ਜੇ ਤੁਸੀਂ ਇਕੱਠੇ ਹੋ ਤੁਸੀਂ ਕਿਸੇ ਵੀ ਮੁਸੀਬਤ ਨੂੰ ਨਜਿੱਠ ਸਕਦੇ ਹੋ।
ਹੂੰ
ਤੁਸੀਂ ਉਹਦੇ ਨਾਲ ਉਹਦਾ ਸਾਹਮਣਾ ਕਰਕੇ ਇੱਕ ਪਰਿਵਾਰ ਦੇ ਨਾਲ ਨਿਕਲ ਜਾਂਦੇ ਹੋ।
ਹੂੰ
ਪਰਮਾਤਮਾ ਤੇ ਆਸ, ਰਿਸ਼ਤਿਆਂ ਦਾ ਤੇ ਵਿਸ਼ਵਾਸ, ਰਿਸ਼ਤਿਆਂ ਦਾ ਜ਼ਰੂਰੀ ਹੋਣਾ, ਤੁਹਾਡੀ ਜ਼ਿੰਦਗੀ 'ਚ ਇੱਕ ਸੋਹਣੇ ਰਿਸ਼ਤਿਆਂ ਦਾ ਟੱਚ, ਤੇ ਇਹਦੇ 'ਚੋਂ ਸਭ ਕੁਝ ਹੈ ਜੋ ਬਹੁਤ ਸਮੇਂ ਤੋਂ ਇੱਕ ਮਿਸਿੰਗ ਹੈ।
ਹੂੰ ਹੂੰ
ਜਿੱਦਾਂ ਪਹਿਲਾਂ ਗੱਲ ਇੱਥੋਂ ਸ਼ੁਰੂਆਤ ਕੀਤੀ ਕਿ ਸਿਨੇਮਾ ਸਮਾਜ ਦਾ ਦਰਪਣ ਹੈ, ਤੇ ਆਹ ਦਰਪਣ ਦਿਖਾਣਾ ਬਹੁਤ ਜ਼ਰੂਰੀ ਹੈ ਕਿਉਂਕਿ ਆਪਾਂ ਵਿਮੁਖ ਹੋ ਗਏ ਹਾਂ ਬਹੁਤ ਚੀਜ਼ਾਂ ਤੋਂ।
ਬਿਲਕੁਲ। ਹੂੰ
ਤੇ ਮੈਨੂੰ ਲੱਗਦਾ ਹੈ ਕਿ ਇੱਕ ਬਹੁਤ ਆਸ ਜਗਾਊਗੀ। ਕੁਝ ਵੀ ਪਰਸੈਂਟੇਜ ਨਹੀਂ ਕਹਿ ਸਕਦੇ ਕਿ ਚੰਗੀ ਚੀਜ਼ ਨੂੰ ਦੇਖ ਕੇ ਕਈਆਂ ਦੇ ਦਿਲ ਵਿੱਚ ਆ ਜਾਂਦੀ ਹੈ, ਮੈਂ ਕੀ ਕਰ ਬੈਠਾ ਜਾਂ ਮੈਂ ਕੀ ਕਰ ਬੈਠੀ, ਮੈਂ ਤਾਂ ਰਿਸ਼ਤਿਆਂ ਨੂੰ ਸਮਝਿਆ ਹੀ ਨਹੀਂ।
ਹੂੰ ਹੂੰ ਹੂੰ
ਤੇ ਸ਼ਾਇਦ ਇਹ ਝੰਜੋੜੂਗੀ ਇਹ ਕਹਾਣੀ ਤੇ ਅੰਤਰਾਤਮਾ ਉਹਨੂੰ ਜਗਾਊਗੀ ਤੇ ਬਹੁਤ ਸਾਰਾ ਚੰਗਾ ਹੀ ਹੋਊਗਾ ਸਮਾਜ ਲਈ।
ਹੂੰ ਹੂੰ ਇੱਕ ਸਵਾਲ ਹੋਰ ਕਿ ਇਹ ਜਿਹੜੀ ਉਸ ਦੇ ਨੀਚੇ ਮੈਂ ਕਮੈਂਟ ਪੜ੍ਹਿਆ ਤਾਂ ਕਿਹਾ ਗਿਆ ਕਿ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਮੂਵੀ ਬਣਨੀ ਚਾਹੀਦੀ ਹੈ ਪੰਜਾਬੀ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਤੋਂ ਇਲਾਵਾ ਕੀ ਹੋਰ ਭਾਸ਼ਾਵਾਂ ਦੇ ਵਿੱਚ ਫਿਲਮ ਜਾਊਗੀ?
ਬਿਲਕੁਲ ਜਾਊਗੀ, ਅਸੀਂ ਉਹਦੇ ਤੇ ਵਰਕ ਕਰ ਰਹੇ ਹਾਂ, Hindi language and other regional language, ਜਿੱਥੇ ਜਿੱਥੇ ਲੋੜ ਪਊਗੀ। ਜੇ ਸਮਾਜ ਦੀ ਭਲਾਈ ਲਈ ਸਾਨੂੰ ਕੁਝ ਵੀ ਕਰਨਾ ਪਿਆ ਅਸੀਂ ਸਭ ਕੁਝ ਕਰਾਂਗੇ। ਤੇ ਅਸੀਂ ਸਾਲ ਇਸ ਪ੍ਰੋਜੈਕਟ 'ਤੇ ਮਿਹਨਤ ਕੀਤੀ ਹੈ ਤੇ ਅੱਗੇ ਵੀ ਲੋੜ ਪਈ, ਕਿਉਂਕਿ ਇੱਕ ਚੰਗਾ ਮੈਸੇਜ ਜੇ ਜ਼ਿੰਦਗੀਆਂ ਨੂੰ ਸੁਧਾਰ ਸਕਦਾ ਤੇ ਅਸੀਂ ਉਹਦੇ 'ਚ ਗੁਰੇਜ਼ ਨਹੀਂ ਕਰਾਂਗੇ ਉਹਨੂੰ ਰੱਖਣ ਦੀ ਜਾਂ ਉਹਨੂੰ ਰੋਕਣ ਦੀ। ਅਸੀਂ ਬਿਲਕੁਲ ਉਹ
ਜਾਂਦੇ ਜਾਂਦੇ ਇੱਕ ਇੱਕ ਯਾਦ ਜਿਹੜੀ ਹਮੇਸ਼ਾ ਇਸ ਫਿਲਮ ਦੀ ਸ਼ੂਟਿੰਗ ਦੌਰਾਨ ਯਾਦ ਰਹੂਗੀ ਹਮੇਸ਼ਾ ਮਾਈਂਡ ਦੇ ਵਿੱਚ, ਚਾਹੇ ਕੋਈ ਵੀ ਫਿਲਮ ਹੋਵੇ, ਜ਼ਿੰਦਗੀ ਦਾ ਕੋਈ ਵੀ ਪੜਾਅ ਆਵੇ, ਅੱਜ ਤੋਂ 15 ਸਾਲ ਬਾਅਦ, 20 ਸਾਲ ਬਾਅਦ, 30 ਸਾਲ ਬਾਅਦ ਜਦੋਂ ਬਜ਼ੁਰਗ ਹੋ ਜਾਓਗੇ, ਉਦੋਂ ਵੀ ਇਸ ਫਿਲਮ ਦੀ ਕੋਈ ਇੱਕ ਯਾਦ ਜੋ ਹਮੇਸ਼ਾ ਯਾਦ ਰਹੇਗੀ ਮਨ ਦੇ ਵਿੱਚ।
ਯਾਦਾਂ ਤੇ ਬਹੁਤ ਨੇ, ਜਿਹੜਾ ਉਹ ਸਮਾਂ ਪਰਮਾਤਮਾ ਨੇ ਬਖਸ਼ਿਆ ਇੰਨੀਆਂ ਨੇਕ ਰੂਹਾਂ ਨਾਲ।
ਹੂੰ
ਪੰਕਜ ਕਪੂਰ ਜੀ ਦੀ ਤੁਸੀਂ ਗੱਲ ਕਰੋ, BN ਸ਼ਰਮਾ ਜੀ, ਹਰੀਸ਼ ਜੀ, ਧੀਰਜ ਜੀ, ਰੂਪੀ ਦੀਦੀ, ਮੈਂ ਜਿੰਨੇ ਨਾਮ ਲਾਂ ਬਹੁਤ ਸਾਰੇ ਨਾਮ ਨੇ, ਘੱਟ ਰਹਿ ਜਾਣਗੇ।
ਹੂੰ ਹੂੰ ਬਹੁਤ ਸਾਰੇ। ਹੂੰ
ਉਹਨਾਂ ਨਾਲ ਜਿਹੜੇ ਸਾਡੇ ਮੂਮੈਂਟ ਸੀ, ਜਿਹੜਾ ਉਹਨਾਂ ਦਾ ਆਸ਼ੀਰਵਾਦ ਸੀ, ਜਿਹੜਾ ਉਹਨਾਂ ਨੇ ਸਾਡੇ ਨਾਲ ਖੜਨਾ, ਸਾਡੇ ਨਾਲ ਬੈਠਣਾ, ਉੱਠਣਾ, ਖਾਣਾ, ਕੁਛ ਮੂਮੈਂਟਸ ਹੁੰਦੇ ਆ ਜਿਹੜੇ ਤੁਸੀਂ ਲਾਈਫ ਲੌਂਗ ਚੈਰਿਸ਼ ਕਰਦੇ ਹੋ। ਤੇ I think ਉਹ ਸੁਨਹਿਰਾ ਸਮਾਂ ਸੀ ਸਾਡੇ ਲਈ ਤੇ ਅਸੀਂ ਬਹੁਤ ਇੰਜੋਏ ਕੀਤਾ ਤੇ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਸਾਨੂੰ ਇਸ ਚੀਜ਼ ਲਈ ਚੁਣਿਆ ਗਿਆ ਤੇ ਸਾਨੂੰ ਆਹ ਸਮਾਂ ਬਖਸ਼ਿਆ।
ਸੰਦੀਪ ਜੀ।
ਮੇਰੇ ਲਈ ਤਾਂ ਇੱਕ ਕਹਾਣੀ ਇੱਕ ਯਾਦ ਹੈ, ਮੇਰੇ ਲਈ ਉਹ ਵਕਤ ਇੱਕ ਯਾਦ ਹੈ, ਕਿਉਂਕਿ ਇਹ ਮੇਰਾ ਲਾਈਫ ਦਾ ਟਰਨਿੰਗ ਪੁਆਇੰਟ ਹੈ। ਮੇਰੀ ਜ਼ਿੰਦਗੀ ਦਾ ਜਿੰਨਾ ਸੰਘਰਸ਼ ਸੀ, ਮੈਨੂੰ ਲੱਗਦਾ ਵੀ ਪਰਮਾਤਮਾ ਨੇ ਛੱਪੜ ਫਾੜ ਕੇ ਮੈਨੂੰ ਦੇਤਾ। ਹੈਰੀ ਬਾਈ ਜੀ ਦੀ ਡਾਇਰੈਕਸ਼ਨ, ਜਸ ਗਰੇਵਾਲ ਬਾਈ ਜੀ ਦੀ ਲਿਖਤ, ਜੈਦੇਵ ਕੁਮਾਰ ਜੀ ਦਾ ਮਿਊਜ਼ਿਕ ਤੇ ਜੀਤੂ ਵਰਗਾ ਪ੍ਰੋਡਿਊਸਰ। ਤੇ ਮੈਨੂੰ ਲੱਗਦਾ ਵੀ ਇਸ ਤੋਂ ਬਾਅਦ ਮੇਰੇ ਲਈ, ਮਤਲਬ ਇਹ ਤਾਂ ਮੇਰੇ ਲਈ ਯਾਦਗਾਰ ਕਿ ਮੈਨੂੰ ਐਂ ਲੱਗਦਾ ਵੀ ਮੇਰੇ ਜਾਣ ਤੋਂ ਬਾਅਦ ਵੀ ਮੇਰੇ ਪਰਿਵਾਰ ਵੱਲੋਂ ਵੀ ਜਾਂ ਮੇਰੇ ਬੱਚਿਆਂ ਦੇ ਥਰੂ ਵੀ ਇਹ ਚੀਜ਼ਾਂ ਯਾਦ ਰੱਖੀਆਂ ਜਾਣਗੀਆਂ ਵੀ ਕੋਈ ਇਨਸਾਨ ਸੀ ਜਿਹੜਾ ਮੈਨੂੰ ਰਾਵੀ ਦੇ ਕੰਢੇ ਦੇ ਨਾਮ ਨਾਲ ਪਛਾਣ ਦਵਾ ਗਿਆ।
ਤਾਂ ਤੁਸੀਂ ਜਿਹੜਾ ਆ ਇਹ ਸਾਰੀਆਂ ਚੀਜ਼ਾਂ ਦੱਸ ਹੀ ਦਿੱਤੀਆਂ, ਮੈਨੂੰ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you.
ਮੈਂ ਮੂਵੀ ਦੇਖਣ ਜ਼ਰੂਰ ਜਾਊਂਗੀ ਤੇ ਮੈਂ ਦਰਸ਼ਕਾਂ ਨੂੰ ਵੀ ਜ਼ਰੂਰ ਕਹੂੰਗੀ ਕਿ ਜਿਹੜੀ ਤੁਸੀਂ ਮੂਵੀ ਜਿਹੜੀ ਆ ਜ਼ਰੂਰ ਦੇਖਣ ਜਾਣਾ ਤੇ ਪੰਜਾਬੀ ਮੂਵੀ ਆ ਰਾਵੀ ਦੇ ਕੰਢੇ, ਤੁਹਾਨੂੰ ਉਹ ਸਕੂਨ, ਉਹ ਪਿਆਰ ਜਿਹੜਾ ਜ਼ਰੂਰ ਮਿਲੇਗਾ ਉਸ ਥਾਂ ਜਾ ਕੇ ਜਿੱਥੇ ਤੁਸੀਂ ਸ਼ਾਇਦ ਨਹੀਂ ਜਾ ਪਾਓਗੇ, ਪਰ ਇਹ ਫਿਲਮ ਤੁਹਾਨੂੰ ਉੱਥੇ ਜ਼ਰੂਰ ਲੈ ਜਾਏਗੀ। ਜਿਹੜੇ ਰਿਸ਼ਤੇ ਸ਼ਾਇਦ ਅਸੀਂ ਕੁਝ ਕੁ ਚੀਜ਼ਾਂ ਕਰਕੇ ਅੱਜ ਛੱਡ ਦਿੱਤੇ ਨੇ, ਅੱਜ ਅਸੀਂ ਫੋਨਾਂ ਕਰਕੇ ਜਾਂ ਕੁਝ ਕੁ ਸਾਡੇ ਜ਼ਿੰਦਗੀ ਦੇ ਰੁਝੇਵਿਆਂ ਦੇ ਕਰਕੇ ਅਸੀਂ ਸਾਰਾ ਕੁਝ ਭੁੱਲ ਗਏ ਹਾਂ, ਤਾਂ ਜ਼ਿੰਦਗੀ ਦੇ ਵਿੱਚ ਸਾਨੂੰ ਉਹ ਹਮੇਸ਼ਾ ਯਾਦ ਵੀ ਆਉਣਗੇ ਤੇ ਇਹ ਫਿਲਮ ਜਿਹੜੀ ਆ ਤੁਹਾਨੂੰ ਤੁਹਾਡੇ ਰਿਸ਼ਤੇ ਜ਼ਰੂਰ ਯਾਦ ਕਰਵਾਵੇਗੀ ਤੇ ਤੁਹਾਨੂੰ ਝੰਜੋੜੇਗੀ ਕਿ ਤੁਸੀਂ ਗਲਤ ਰਸਤੇ ਪੈ ਗਏ ਹੋ, ਸਹੀ ਰਸਤੇ ਆਓ ਤੇ ਇਹ ਜਿਹੜੀ ਜ਼ਿੰਦਗੀ ਬਹੁਤ ਹੀ ਹਸੀਨ ਖੂਬਸੂਰਤ ਆ। ਤਾਂ ਮੈਨੂੰ ਲੱਗਦਾ ਕਿ ਇਹ ਤੁਸੀਂ ਫਿਲਮ ਦੇਖ ਕੇ ਇੰਜੋਏ ਜ਼ਰੂਰ ਕਰੋਗੇ ਤੇ ਤੁਸੀਂ ਬਾਹਰ ਆ ਕੇ ਬਸ ਇਹ ਕਹੋਗੇ ਕਿ ਬਾ ਕਮਾਲ ਹੈ, ਹੋਰ ਕੋਈ ਸ਼ਬਦ ਹੀ ਹੈ ਨਹੀਂ।